सुखदाार Only kinda. Of... ਸਾਰੇ ਸਮਾਜ ਦੀ ਇੱਕ ਵਿਸ਼ਾਲ ਅਧਿਕਾਰ ਰੈਲੀ ਜਿਹੜੀ ਆ ਦਾਣਾ ਮੰਡੀ ਅਰੋੜਾ ਪਹਿਲਕੋ ਜੋ ਕੱਢੀ ਗਈ ਆ ਔਰ ਜਿਹਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਤਿਕਾਰਯੋਗ ਮੇਰੇ ਲੁਧਿਆਣੇ ਦੇ ਵੋਟਰ ਅਤੇ ਸਪੋਰਟਰ ਸਾਰੇ ਜੇ ਬੜੀ ਹੀ ਖੁਸ਼ੀ ਦੀ ਲਹਿਰ ਆ ਔਰ ਜਿਹੜਾ ਭਾਰਤ ਦਾ ਸਾਡਾ ਸਭ ਤੋਂ ਵੱਡਾ ਤਿਉਹਾਰ ਆ ਜੋ ਕਿ ਲੋਕ ਸਭਾ ਇਲੈਕਸ਼ਨ ਆਪਾਂ ਕਹਿੰਦੇ ਆ ਜਿਸ ਨਾਲ ਦੇਸ਼ ਦਾ ਪ੍ਰਧਾਨ ਮੰਤਰੀ ਤੈ ਹੁੰਦਾ ਵਾ ਉਹਦੀ ਅਸੀਂ ਲੜਾਈ ਲੜਨ ਵਾਸਤੇ ਜਾ ਰਹੇ ਆ ਜੋ ਕਿ ਲੋਕ ਸਭਾ ਦਾ ਇਲੈਕਸ਼ਨ ਪਹਿਲੀ ਜੂਨ ਨੂੰ ਬੜੇ ਹੀ ਸਤਕਾਰ ਨਾਲ ਜੋ ਲੋਕ ਆਪਣੀ ਵੋਟ ਪਾਉਂਦੇ ਆ ਤਾਂ ਉਹ ਬੋਰਡ ਪਾ ਕੇ ਲੁਧਿਆਣੇ ਦੇ ਵਿੱਚ ਨੌਂ ਵਿਧਾਨ ਸਭਾ ਆਂਦੀ ਹੈ ਜਿਹਦਾ ਇੱਕ ਲੋਕ ਸਭਾ ਮੰਨਦਾ ਵਾ ਪੂਰੇ ਦੇ ਵਿੱਚ ਮੈਂ ਸਮਝਦਾ ਮੈਂ ਸਾਰੇ ਹੀ ਸਤਕਾਰਯੋਗ ਵੀਰਨ ਕਿ ਮੈਂ ਤੁਹਾਡੇ ਆਸ਼ੀਰਵਾਦ ਨਾਲ ਲੋਕ ਸਭਾ ਦਾ ਇਲੈਕਸ਼ਨ ਲੜ ਰਿਹਾ ਮੈਂ ਔਰ ਪਹਿਲੀ ਤਰੀਕ ਨੂੰ ਵੋਟਾਂ ਪੈਂਡੀਆਂ ਵਾ ਤਾਂ ਤੁਸੀਂ ਬੈਠਦਾ ਬਟਨ ਦਬਾ ਕੇ ਜੋ ਕਿ 31 ਨੰਬਰ ਹੈ ਆਪਣੇ ਭਰਾ ਨਰੇਸ਼ ਸਿੰਘ ਆਨ ਨੂੰ ਆਸ਼ੀਰਵਾਦ ਦਵੋਗੇ ਤਾਂ ਜੋ ਅਸੀਂ ਜੋ ਕਿ ਦਲਤ ਸਮਾਜ ਦੀ ਆਵਾਜ਼ ਆ ਅੱਜ ਤੱਕ ਕਿਸੇ ਨੇ ਲੋਕ ਸਭਾ ਦੇ ਵਿੱਚ ਕਦੇ ਨਹੀਂ ਚੁੱਕੀ। ਉਹ ਟਿਕਟ ਦੇਣ ਦੀ ਤਾਂ ਦੂਰ ਦੀ ਗੱਲ ਆ ਸਾਡੇ ਬਾਰੇ ਕਦੇ ਪੋਲਿਟੀਕਲ ਪਾਰਟੀਆਂ ਵਿਚਾਰ ਵੀ ਨਹੀਂ ਕਰਦੀ। ਉਹਦੇ ਕਰਕੇ ਅੱਜ ਲੁਧਿਆਣੇ ਦੇ ਸਾਰੇ ਸਤਕਾਰਯੋਗ ਵੀਰਾਂ ਨੇ ਜਿਨ੍ਹਾਂ ਨੇ ਮੈਨੂੰ ਬਾਬਾ ਸਾਹਿਬ ਡਾਕਟਰ ਮਿਹਰਕਰ ਸਾਹਿਬ ਦਾ ਜੋ 14 ਅਪ੍ਰੈਲ ਨੂੰ ਜਨਮ ਦਿਵਸ ਆਇਆ ਆਇਆ ਸੀ ਉਸ ਦਿਨ ਮੈਨੂੰ ਖੜਾ ਕਰਿਆ ਸੀ ਕਿ ਵੀ ਤੁਸੀਂ ਆਜ਼ਾਦ ਤੌਰ ਤੇ ਇਲੈਕਸ਼ਨ ਲੜੋ ਤਾਂ ਅੱਜ ਮੈਂ ਬੜੀ ਸ਼ਕਤੀ ਨਾਲ ਸਾਰੇ ਵੀਰ ਜਿਹੜੇ ਮੇਰਾ ਸਾਥ ਦੇ ਰਹੇ ਆ ਔਰ ਅੱਜ ਜਿਹੜੀ ਇਹ ਰੈਲੀ ਆ ਦਾਣਾ ਮੰਡੀ ਗਲ ਰੋਡ ਤੋਂ ਸ਼ੁਰੂ ਹੋ ਕੇ ਜੋ ਕਿ ਗਲ ਰੋਡ ਵਿਸ਼ਕਰਮਾ ਚੌਕ ਜਗਰਾਵਾ ਪੁਲ ਉੱਤੇ ਸ੍ਰੀਦਾ ਦਾ ਸਟੈਚੂ ਹੈ ਉੱਥੇ ਪ੍ਰਣਾਮ ਕੀਤਾ ਔਰ ਅੱਗੇ ਘੰਟਾ ਘਰ ਚੌਕ ਤੋਂ ਧਮੂਰੀਆ ਪੁਲ ਧਮੂਰੀਆ ਪੁਲ ਤੋਂ ਖੋਰਾ ਚੌਕ ਖੋਰਾ ਚੌਕ ਤੋਂ ਕੁਮਾਰ ਮੰਡੀ ਕੁਮਾਰ ਮੰਡੀ ਤੋਂ ਆਰਤੀ ਚੌਕ ਆਰਤੀ ਚੌਕ ਤੋਂ ਮਲਾਰ ਰੋਡ ਮਲਾਰ ਰੋਡ ਤੋਂ ਮਾਲਟੋਂ ਦੇ ਵਿੱਚ ਹੁੰਦੇ ਹੋਏ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਅਤੇ ਡਾਕਟਰ ਅਮੇੜਕਰ ਨਗਰ ਮਾਲਟੋਂ ਵਿਖੇ ਸੰਪੰਨ ਹੋਈ ਜੀਤਨ ਸਿੰਘ ਜੀ ਕਿੰਨਾ ਕੋ ਦੋਸੇ ਸਾਡੇ ਵਰਕਰਾਂ ਦੇ ਵਿੱਚ ਪਈ ਜੋਸ਼ ਤੁਸੀਂ ਆਪ ਦੇਖ ਸਕਦੇ ਹੋ ਕਿ ਅੱਜ ਪੂਰੇ ਲੁਧਿਆਣੇ ਦੇ ਵਿੱਚ ਇੱਕੋ ਗੱਲ ਚੱਲ ਰਹੀ ਆ ਕਿ ਜਿਹੜਾ ਬੈੜ ਦਾ ਨਿਸ਼ਾਨ ਹੈ ਜੋ ਕਿ 31 ਨੰਬਰ ਤੇ ਆ ਨੂੰ ਵੀ ਕਦੋਂ ਇੱਕ ਜੂਨ ਆਵੇ ਤਾਂ ਅਸੀਂ ਬੈੜ ਦਾ ਬਟਨ ਦਬਾ ਕੇ ਨਰੇਸ਼ ਦਿਗਾਂਜ ਨੂੰ ਅਸੀਂ ਕਾਮਯਾਬ ਕਰੀਏ ਸਾਥ ਵਿਰੋਧੀ ਪਾਰਟੀਆਂ ਨੂੰ ਕੀ ਮੈਸੇਜ ਅੱਜ ਦਾ ਦੇਖੋ ਵਿਰੋਧੀ ਪਾਰਟੀਆਂ ਬਹੁਤ ਵੱਡੇ ਵੱਡੇ ਅੱਜ ਕੈਂਡੀਡੇਟ ਖੜੇ ਆ ਉਹ ਆ ਕਿ ਲੁਧਿਆਣੇ ਦੇ ਲੋਕਾਂ ਨੇ ਪਿਛਲੇ 25 30 ਸਾਲਾਂ ਤੋਂ ਦੇਖ ਰਹੇ ਇਹਨਾਂ ਨੂੰ ਉਹ ਰੈਗੂਲਰ ਹੋਈ ਬੰਦੇ ਆ ਰਹੇ ਆ ਤਾਂ ਨਾ ਉਹ ਕਦੇ ਪਬਲਿਕ ਨੂੰ ਮਿਲਦੇ ਆ ਲੋਕਾਂ ਨੂੰ ਮਿਲਦੇ ਨਾ ਉਹਨਾਂ ਦਾ ਫੋਨ ਚੁੱਕਦੇ ਆ ਹੋਰ ਤਾਂ ਹੋਰ ਉਹਨਾਂ ਨੇ ਕੋਈ ਲੁਧਿਆਣੇ ਦੇ ਵਿੱਚ ਡਵੈਲਪਮੈਂਟ ਦਾ ਕੰਮ ਵੀ ਨਹੀਂ ਕਰਿਆ ਇਸ ਕਰਕੇ ਲੋਕ ਉਹਨਾਂ ਤੋਂ ਬੜੇ ਪਰੇਸ਼ਾਨ ਆ ਔਰ ਮੈਂ ਸਮਝਦਾ ਮੈਂ ਕਿ ਜਿਹੜੇ ਕੈਂਡੀਡੇਟ ਖੜੇ ਆ ਕੋਈ ਤਾਂ ਬਾਹਰੋਂ ਆਇਆ ਹੋਇਆ ਵਾ ਕੋਈ ਪਹਿਲਾਂ 10 ਸਾਲ ਰਹਿ ਕੇ ਪਾਰਟੀਆਂ ਬਦਲ ਗਿਆ ਅੱਜ ਲੋਕਾਂ ਨੂੰ ਧੋਕਾ ਦੇ ਕੇ ਉਹ ਚਲੇ ਗਏ ਆ ਤਾਂ ਇਸ ਕਰਕੇ ਲੋਕ ਜਿਹੜੇ ਆ ਬੜਾ ਮੈਨੂੰ ਪਿਆਰ ਦੇ ਰਹੇ ਆ ਔਰ ਮੈਨੂੰ ਅਸ਼ੀਰਵਾਦ ਵੀ ਦੇ ਰਹੇ ਆ ਇਸ ਕਰਕੇ ਮੈਂ ਜ਼ਰੂਰ ਬੇਨਤੀ ਕਰਨਾ ਚਾਹੁੰਦਾ ਮੈਂ ਕਿ ਤੁਸੀਂ ਜੋ ਮੈਨੂੰ ਅਸ਼ੀਰਵਾਦ ਦੇ ਰਹੇ ਹੋ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਮੈਂ ਕਿ ਤੁਹਾਡਾ ਕਦੇ ਵੀ ਵਿਸ਼ਵਾਸ ਜਿਹੜਾ ਵਾ ਟੁੱਟਣ ਨਹੀਂ ਦੇਵਾਂਗਾ ਔਰ ਲੁਧਿਆਣੇ ਦੇ ਵਿੱਚ ਜੋ ਵਿਕਾਸ ਦਾ ਕੰਮ ਹੈ ਅੱਜ ਕਲੋਨੀਆਂ ਦੇ ਵਿੱਚ ਪਾਣੀ ਦਾ ਵਿਕਾਸ ਨਹੀਂ ਆ ਪਾਣੀ ਦੇ ਟੂਬਲ ਨਹੀਂ ਲੱਗੇ ਸਾਫ਼ ਪਾਣੀ ਪੀਣ ਨੂੰ ਨਹੀਂ ਆ ਸੜਕਾਂ ਨਹੀਂ ਆ ਔਰ ਖਾਸ ਕਰਕੇ ਕਿੱਥੇ ਹੋ ਰਿਹਾ ਵਾ ਜਿੱਥੇ ਗਰੀਬ ਕਲੋਨੀਆ ਨੇ ਜਿੱਥੇ ਸਾਡੇ ਭਾਈਚਾਰੇ ਜਿੱਥੇ ਵੱਡੀ ਗਿਣਤੀ ਜੇ ਵੋਟ ਰੈਂਦੀ ਤਾਂ ਅੱਜ ਜਿਹੜੀ ਲੜਾਈ ਆ ਗਰੀਬ ਔਰ ਅਮੀਰ ਦੀ ਆ ਮਜ਼ਦੂਰ ਦੀ ਆ ਇਸ ਕਰਕੇ ਅਸੀਂ ਲੋਕ ਜਿਹੜੇ ਵੋਟਾਂ ਵਾਲੇ ਆ ਔਰ ਦੂਜੇ ਲੋਕ ਨੋਟਾਂ ਵਾਲੇ ਆ ਤੁਸੀਂ ਦੇਖ ਰਹੇ ਹੋ ਕਿ ਉਹਨਾਂ ਨੇ ਨੋਟਾਂ ਨਾਲ ਅੱਜ ਵੱਡੇ ਵੱਡੇ ਹੋਲਡਿੰਗ ਐਸੀ ਹੋਲ ਕਰਿਆ ਪਰ ਮੇਰਾ ਭਾਈਚਾਰਾ ਅੱਜ ਇੰਨੀ 45 ਡਿਗਰੀ ਤੋਂ ਜ਼ਿਆਦਾ ਟੈਂਪਰੇਚਰ ਆ ਅੱਜ ਗਰਮੀ ਦੇ ਵਿੱਚ ਧੁੱਪ ਦੇ ਵਿੱਚ ਸਾਰੇ ਮੋਟਰਸਾਈਕਲਾਂ ਤੇ ਗੱਡੀਆਂ ਤੇ ਪੈਦਲ ਆਜਾਏ ਆ ਉਹਨਾਂ ਦਾ ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਮੈਂ ਔਰ ਆਸ ਕਰਦਾ ਮੈਂ ਕਿ ਇਹ ਜਿਹੜਾ ਜੋਸ਼ ਹੈ ਤੁਹਾਡਾ ਜਿਹੜਾ ਕਿ ਪਹਿਲੀ ਜੂਨ ਤੱਕ ਇਦੇ ਬਰਕਰਾਰ ਰਹੇਗਾ ਜਦ ਤੱਕ ਆਪਾਂ ਬੈਡ ਦਾ ਬਟਨ ਨਹੀਂ ਦਬਾ ਕੇ ਵਿਜੀ ਨਹੀਂ ਬਣਾਉਂਦੇ ਜੇ ਸਤਿਕਾਰ ਕਰਦੇ ਆ ਕਿ ਲੋਕਾਂ ਦੇ ਜਿਹੜੇ ਕੰਮ ਰੁਕੇ ਹੋਏ ਆ ਤੁਹਾਡੇ ਕੋਲ ਕਿੱਥੇ ਜਾਣ ਦੇ ਕੋਈ ਕੰਮ ਸਭ ਤੋਂ ਜ਼ਿਆਦਾ ਹੈ ਹੈਲਥ ਦੀ ਲੋੜ ਹੈ ਜਿਹਦੇ ਵਿੱਚ ਸਿਵਲ ਹਸਪਤਾਲ ਦਾ ਬੁਰਾ ਹਾਲ ਆ ਤਾਂ ਅਸੀਂ ਬੀਜੀਆਈ ਵਰਗਾ ਵਧੀਆ ਜਿਹਦੇ ਵਿੱਚ ਗਰੀਬਾਂ ਦਾ ਇਲਾਜ ਮੁਫਤ ਹੋ ਸਕੇ ਐਜਾ ਹਸਪੀਟਲ ਲੈ ਕੇ ਆਵਾਂਗੇ ਸਕੂਲ ਹੈ ਜਿੱਥੇ ਗਰੀਬਾਂ ਦੇ ਬੱਚੇ ਮੁਫਤ ਪੜ ਸਕਣ ਵਧੀਆ ਸਕੂਲ ਬਣਾਵਾਂਗੇ ਕਲੋਨੀਆਂ ਦੇ ਵਿੱਚ ਅੱਜ ਪਾਣੀ ਨਹੀਂ ਆ ਰਿਹਾ ਸੀਵਰੇਜ ਵਧੀਆ ਨਹੀਂ ਆ ਪਾਰਕ ਨਹੀਂ ਆ ਉਹਨਾਂ ਲਈ ਕਮਿਊਨਿਟੀ ਹਾਲ ਨਹੀਂ ਆ ਕਿਉਂਕਿ ਜਿੱਥੇ ਅੱਜ ਪੈਲਸ ਵਾਲੇ ਲੱਖਾਂ ਰੁਪਏ ਲੈ ਰਹੇ ਆ ਜਿਹੜੇ ਕਿ ਉਹਨਾਂ ਦੇ ਵਿਆਹ ਸ਼ਾਦੀ ਦੁਖ ਸੁਖ ਹੁੰਦੇ ਆ ਤਾਂ ਕਮਿਊਨਿਟੀ ਹਾਲ ਜਿਹੜਾ ਵਾ ਹਰ ਵਿਧਾਨ ਸਭਾ ਦੇ ਵਿੱਚ ਅਸੀਂ ਸਥਾਪਿਤ ਕਰਾਵਾਂਗੇ ਔਰ ਜਿਹੜੇ ਮਜ਼ਦੂਰ ਆ ਸਾਡੇ ਮਜ਼ਦੂਰਾਂ ਨੇ ਇਹ ਅੱਜ 8-9000 ਰੁਪਏ ਤਨਖਾਹ ਉਹਨਾਂ ਨੂੰ ਮਿਲਦੀ ਆ ਅਸੀਂ ਘੱਟੋ ਘੱਟ ਕੱਚੇ ਮਜ਼ਦੂਰ ਸਾਰੇ ਧਰਮ ਪ੍ਰੇਮੀ ਵੀਰਾਂ ਨੂੰ ਮੇਰੀ ਜੈ ਵਾਲਮੀਕੀ ਜੈ ਪੀਮ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਗੁਰੂ ਦੇਵ ਧੰਨ ਗੁਰੂ ਦੇਵ ਸਲਾਮ ਵਾਲੇਕੁਮ ਜੈ ਪੀਮ ਜੈ ਮੀਨ ਅੱਜ ਦਾ ਕਿਹੜਾ ਠਾਠਾ ਮਾਰਦਾ ਕੱਠਾ ਸਤਿਗੁਰੂ ਅਰਦਾਸ ਜੀ ਦੀ ਬਾਣੀ ਜਿਨ੍ਹਾਂ ਚ ਕੱਲ ਕਹੀ ਗਈ ਸੀ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ ਛੋਟਾ ਵੱਡਾ ਸਭ ਬਸੇ ਰਬੀਦਾਸ ਰਹੇ ਪ੍ਰਸੰਨ ਸਤਿਗੁਰੂ ਵਾਜਾ ਜੀ ਮਹਾਰਾਜ ਦਾ ਸੁਪਨਾ ਸੀ ਤਸਵੀਮ ਪਾਤਸ਼ਾਹੀ ਸਾਹਿਬ ਸ਼੍ਰੀ ਗੁਰੂ ਗਬਿੰਦ ਸਿੰਘ ਜੀ ਮਹਾਰਾਜ ਦਾ ਸੁਪਨਾ ਜਿਗਾ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦਾ ਗਿੜਾ ਕੇ ਪੂਰੇ ਸਮੁੱਚੇ ਵਰਲਡ ਨੂੰ ਇੱਕ ਮੈਸੇਜ ਮੈਸੇਜ ਹੈ ਕਿ ਪਰਿਵਾਰ ਦੀ ਵਿਵਸਥਾ ਇੱਕ ਦੇਸ਼ ਦੀ ਵਿਵਸਥਾ ਕਿਵੇਂ ਦੀ ਹੋਣੀ ਚਾਹੀਦੀ ਹੈ ਉਸ ਹੀ ਸਲੋਗਨ ਨੂੰ ਲੈ ਕੇ ਸੱਤਾ ਪਰਵਰਤਨ ਵਾਲੇ ਪਾਸੇ ਦਗਾਨ ਸਾਹਿਬ ਨਹੀਂ ਚੱਲੇ ਤੇ ਆਪਾਂ ਸਭ ਚੱਲੇ ਵਿਵਸਥਾ ਪਰਵਰਤਨ ਵਾਲੇ ਪਾਸੇ ਪੀ ਜਿਹੜੀ ਸਮਾਜਿਕ ਵਿਵਸਥਾ ਬਹੁਤ ਬੁਰੀ ਤਰ੍ਹਾਂ ਛਿੰਨ ਬਿੰਨ ਹੋ ਚੁੱਕੀ ਹੈ ਇਸ ਵਿਵਸਥਾ ਨੂੰ ਕਿਵੇਂ ਆਪਾਂ ਲੀਤੇ ਲੈ ਕੇ ਆਣਾ ਬਾਲੀ ਸਾਹਿਬ ਲੱਗਦਾ ਹੈ ਕਿ ਅੱਜ ਕੱਢ ਦੇ ਕੇ ਦਿੱ ਤਕਰੀ ਸਰ ਇਕੱਠ ਦੇ ਕੀਤਾ ਐਦਾਂ ਹੀ ਲੱਗਦਾ ਕਿ ਤਿਗਾਨ ਸਾਹਿਬ ਕੇ ਵਾਸਤੇ ਖਾਲੀ ਕਰ ਦੋ ਰਾਸਤੇ ਇਸ ਕਰਕੇ ਸਮੁੱਚਾ ਲੁਧਿਆਣਾ ਸ਼ਹਿਰ ਪੂਰਾ ਖੁਸ਼ੀ ਨਾਲ ਭਰਿਆ ਪਿਆ ਜਨ ਜਨ ਤੱਕ ਇਸ ਗੱਲ ਦੀ ਖੁਸ਼ੀ ਦੀ ਲਹਿਰ ਹੈ ਕਿ ਇਸ ਵਾਰ ਜਿਹੜਾ ਅਸੀਂ ਇੱਕ ਸਾਫ ਸੁਥਰੀ ਸ਼ਵੀ ਵਾਈਟ ਕਾਲਰ ਬੰਦਾ ਜਿਹੜਾ 24 ਆਵਰ ਲੋਕਾਂ ਨੂੰ ਸਰਵਿਸ ਦੇਣ ਵਾਲਾ ਪਿਛਲੇ 30 ਸਾਲਾਂ ਤੋਂ ਐਸੇ ਬੰਦੇ ਨੂੰ ਮੌਕਾ ਦੀਏ ਨਾ ਕਿ ਰਵਨੀਤ ਸਿੰਘ ਬਿੱਟੂ ਰਾਜਾ ਵੜਿੰਗ ਜਾਂ ਪੱਪੀ ਪ੍ਰੈਸ਼ਰ ਵਰਗੇ ਹੰਕਾਰੀ ਬੰਦਿਆਂ ਨੂੰ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਆਮ ਬੰਦੇ ਦੀ ਸੇਵਾ ਹੋ ਸਕੇ ਆਮ ਬੰਦੇ ਦੀ ਸਮੱਸਿਆਵਾਂ ਚਾਹੇ ਬੁੱਢੇ ਦਰਿਆ ਦਾ ਬਹੁਤ ਵੱਡਾ ਸਕੈਂਡਲ ਹੈ ਚਾਹੇ ਸਿਵਲ ਉਸਤਾਲ ਦੇ ਵਿੱਚ ਸੇਵਾਵਾਂ ਨੂੰ ਲੈ ਕੇ ਹਮੇਸ਼ਾ ਸਕੈਂਡਲ ਹੁੰਦੇ ਆ ਰਹੇ ਆ ਪੱਪੀ ਪ੍ਰਾਸ਼ਰ ਜੀ ਨੂੰ ਮੈਸੇਜ ਆਈਓ ਮੇਰਾ ਕਿ ਪੱਪੀ ਪ੍ਰਾਸ਼ਰ ਜੀ ਪਹਿਲਾਂ ਆਪਾਂ ਆਪਣੇ ਗਰਵਾਨ ਚ ਤੱਕ ਚਾਕੇ ਵੀ ਆਪਾਂ ਆਪਣੇ ਲੱਗੇ ਜੀ ਕੀ ਵਿਕਾਸ ਕਰਾ ਪਏ ਆ ਤੁਹਾਡੀ ਸਰਕਾਰ ਨੇ 28-28000 ਰੁਪਏ ਹੁਣ ਤੱਕ ਦੇਣਾ ਸੀਗਾ ਹਜ਼ਾਰ-ਹਜ਼ਾਰ ਰੁਪਏ ਮੀਨਾ ਪਰ ਮਹੀਨੇ ਦੇ ਹਿਸਾਬ ਨਾਲ ਜਨਤਾ ਤੁਹਾਡੇ ਤੋਂ 28-28000 ਰੁਪਏ ਮੰਗਦੀ ਪਈਆ ਆਪਣੀ ਜੇਬਾਂ ਦੇ ਜੰਦਾਂ ਨੂੰ 28-28000 ਦੇ ਕੇ ਤਾਂ ਵੋਟਾਂ ਮੰਗਣ ਜਾਈਓ ਨਹੀਂ ਤਾਂ ਫਿਰ ਤੁਹਾਡੇ ਲਈ ਸਾਰੇ ਹਾਰ ਤਿਆਰ ਨੇ ਕਿਹੜੇ ਹਾਰ ਤਿਆਰ ਆ ਆਪਾਂ ਨੂੰ ਪਤਾ ਬਹੁਤ ਬਹੁਤ ਧੰਨਵਾਦ ਜੈਪੀ ਜੈ ਵਾਲਮੀਕੀ ਵਾਹਿਗੁਰੂ ਜੀ ਕਾ ਖਾਲਸਾ